ਲੈ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੈ ਵੀ ਮਿੱਤਰੋ, ਅੱਜ ਨਾ ਆਪਾਂ ਲੱਕੜ ਵਾਲੀ ਫੈਕਟਰੀ 'ਚ ਲੈ ਕੇ ਆਏ ਆ, ਪੂਰੀ ਵੱਡੀ ਫੈਕਟਰੀ ਦੇ ਵਿੱਚ, ਜਿਹੜੀ ਕਿ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਫੈਕਟਰੀ ਆ ਬਾਈ। ਇੱਥੇ ਆਪਾਂ ਨੂੰ ਪੈੜ ਦਾ ਸਮਾਨ ਬਾਈ, ਪੌੜੀਆਂ, ਚਾਲੀਆਂ, ਕਾਨੇ, ਕੜੀਆਂ, ਜੋ ਵੀ ਆਪਾਂ ਸਮਾਨ ਖਰੀਦਣਾ ਨਾ ਬਾਈ, ਹਰੇਕ ਅਵੇਲੇਬਲ ਆ ਇੱਥੇ। ਆ ਜਿਵੇਂ ਹੋਗਾ ਸਪੈਦਾਂ ਦੀਆਂ ਹੋਗਾ ਵੀਰ ਸਪੋਰਟਾਂ, ਸਪੋਰਟਾਂ ਮਿਲ ਜਾਣਗੀਆਂ ਤੁਹਾਨੂੰ। ਦਸ ਫੁੱਟ ਲੈ ਲਓ, ਬਾਰਾਂ ਫੁੱਟ ਲੈ ਲਓ, ਪੰਦਰਾਂ ਫੁੱਟ ਲੈ ਲਓ, ਅਠਾਰਾਂ ਫੁੱਟ ਲੈ ਲਓ, ਜਿੱਡੀ ਮਰਜ਼ੀ ਛੋਟੀ ਤੋਂ ਛੋਟੀ ਸਪੋਰਟ, ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਸਪੋਰਟ ਲੈ ਲਓ।
ਹੂੰ।
ਆਪਾਂ ਦਿਖਾ ਦਿੰਨੇ ਆ ਬਾਈ, ਪੰਜ ਫੁੱਟ ਤੋਂ ਲੈ ਕੇ ਛੇ ਫੁੱਟ ਲੈਣੀ ਆ, ਦਸ ਫੁੱਟ ਲੈਣੀ ਆ, ਸਪੈਦਾਂ ਦੀਆਂ ਜਮਾ ਸੁੱਕੀਆਂ
ਉਹਦੇ ਨਾਲ ਥੱਲੇ ਕਾਰਡ ਨਹੀਂ ਹੁੰਦਾ ਸਾਲੇ ਦਾ ਥੱਲੇ ਡਿੱਗਦਾ, ਉਹ
ਐਂ ਕਿਵੇਂ ਡਿੱਗ ਪਿਆ?
ਸਪੋਰਟਾਂ ਮਿਲਦੀਆਂ ਬਾਈ। ਜਿਹੜੀਆਂ ਤੁਸੀਂ ਮਰਜ਼ੀ ਲੈ ਲਓ, ਜਮਾ ਐਨ ਸਿੱਧੀਆਂ ਡਾਂਗ ਵਾਂਗੂ ਜਮਾ ਸਿੱਧੀਆਂ ਹੋਣਗੀਆਂ ਬਾਈ।
ਭੱਜ ਗਿਆ ਕਿਤੇ ਉਹ ਭੈਣ ਦਾ ਨਹੀਂ ਐਮਸੀ ਦਾ ਇੰਨੀ ਤੇਜ਼ ਆਏ ਆ ਤੇ ਸਾਨੂੰ ਤਾਂ ਰੂਹ ਨਿਕਲ ਜਾਂਦਾ, ਨੁਕਸਾਨ ਬਾਹਲਾ ਕਰਦਾ।
ਜਿਹੜਾ ਕੁਛ ਮਰਜ਼ੀ ਆਪਣੀਆਂ ਬਾਂਸ ਦੀਆਂ ਸੋਟੀਆਂ ਹੋ
ਅੱਛਾ, ਹੁਣ ਬੱਚਤ ਰਹਿ ਗਈ।
ਹਾਂ, ਬਚਤ ਰਹਿ ਗਈ ਉਹ ਤਾਂ ਜਮਾ ਜਿਵੇਂ ਪੈਦਲ
ਗਈਆਂ, ਕਸਗਿਆਂ ਦੇ ਬਾਹੇ ਹੋ ਗਏ, ਕੰਘਾਂ
ਠੀਕ ਹੋ ਜੂ ਸ਼ਾਮ ਤੱਕ?
ਸੋਟੀ।
ਦੇ ਦਸਤੇ ਹੋ ਗਏ, ਜਿਹੜੀ ਮਰਜ਼ੀ ਆਪਾਂ ਬਾਈ ਆਈਟਮ ਲਿਜਾ ਸਕਦੇ ਆ ਬਾਈ।
ਨਾ ਨਾ, ਹੁਣ ਉਹ ਲਿਆਉਂਦਾ, ਲਿਆ ਕੇ ਪਾ ਕੇ ਤੇ ਉਹ
ਵੈਰਾਈਟੀਆਂ ਬਾਈਆਂ ਕੋਲੇ ਨਾ ਇੰਨੀਆਂ
ਅੱਛਾ,
ਹਾਂ, ਉਹ
ਜ਼ਿਆਦੇ ਹੈ
ਚਲ
ਪੁੱਠੀ ਜੀ ਹੁੰਦੀ ਹੈ।
ਵੀ ਤੁਸੀਂ ਫੈਕਟਰੀ ਐਡੀ ਵੱਡੀ ਆ, ਤੁਸੀਂ ਦੇਖ ਹੀ ਨਹੀਂ ਸਕਦੇ।
ਇੰਟਰਵਿਊ ਹੋਈ ਜਾਂਦੀ।
ਸੋਥੋਂ ਬਾਈ ਘੱਟੋ ਘੱਟ ਇੱਥੇ ਅੱਧਾ ਘੰਟਾ ਲੱਗ ਜਾਣਾ ਤੁਹਾਨੂੰ ਸਾਰੀ ਫੈਕਟਰੀ ਦੇ ਵਿੱਚ ਘੁੰਮਣ ਲਈ, ਵੀ ਮੈਂ ਕਹਿਣਾ ਸਮਾਨ ਤੁਸੀਂ ਸਾਰਾ ਦੇਖ ਹੀ ਨਹੀਂ ਪਾਓਗੇ। ਹਰੇਕ ਵੈਰਾਈਟੀ ਮਿਲੂਗੀ ਬਾਈ ਤੁਹਾਨੂੰ। ਬਾਈ ਨਾਲ ਮਾਲਕ ਨਾਲ ਵੀ ਮਿਲਾਵਾਂਗੇ ਬਾਈ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ। ਬਾਈ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਆਪਣੇ ਬਾਈ ਆਪਣਾ ਕੀ ਕਹਿੰਦੇ ਹੁੰਦੇ ਹੈਗੇ, ਕਿੰਨਾ ਟਾਈਮ ਹੋ ਗਿਆ ਬਾਈ ਆਪਣੀ ਫੈਕਟਰੀ ਕਰੀ ਨੂੰ?
ਸਾਡੀ ਤਾਂ ਸੱਠ ਸਾਲ ਹੋ ਗਈ, ਤੀਜੀ ਪੀੜ੍ਹੀ ਆ ਗਈ ਜੀ।
ਸੱਠ ਸਾਲ ਹੋ ਗਏ, ਤੀਜੀ ਪੀੜ੍ਹੀ ਹੋ ਗਈ।
ਹਾਂਜੀ। ਹੂੰ।
ਤੇ ਬਾਈ ਆਪਣੇ ਇੱਥੇ ਸਮਾਨ ਕਿਹੜਾ ਕਿਹੜਾ ਅਵੇਲੇਬਲ ਹੈਗਾ?
ਸਾਡੇ ਕੋਲ ਛੱਤਾਂ ਦਾ ਸਮਾਨ ਹੁੰਦਾ ਹੈ ਜੀ, ਮਿਸਤਰੀਆਂ ਦਾ ਪੈੜਾਂ ਦਾ ਸਮਾਨ ਹੁੰਦਾ ਹੈ ਜੀ, ਕੋਈ ਮੁਰਗੀ ਖਾਨਾ ਪਾਉਣਾ ਉਹਦਾ ਸਮਾਨ ਹੁੰਦਾ ਹੈ ਜੀ, ਪੋਲਟਰੀ ਫਾਰਮ, ਮੁਰਗੀ ਖਾਨਾ, ਕੋਈ ਭੈਂਸਾਂ ਦੀਆਂ ਛੱਤਾਂ ਪਾਉਣੀਆਂ, ਠੰਡਾ ਰਹਿੰਦਾ, ਉਹ ਸਾਰਾ ਸਮਾਨ ਹੁੰਦਾ ਹੈ ਜੀ।
ਹਾਂਜੀ, ਛੱਤਾਂ ਦਾ ਹੋ ਗਿਆ ਜੀ, ਮਿਸਤਰੀਆਂ ਪੈੜਾਂ ਦਾ ਹੋ ਗਿਆ ਜੀ, ਠੀਕ ਹੈ ਜੀ, ਪੋਲਟਰੀ ਫਾਰਮ ਦਾ ਹੋ ਗਿਆ, ਠੀਕ ਹੈ ਜੀ। ਤੇ ਬਾਈ ਇਹਨਾਂ ਦਾ ਜਿਹੜਾ ਆਪਾਂ ਆਹ ਬਾਂਸ ਆਪਣੇ ਕੋਲੇ ਬਾਈ, ਜਾਂ ਸੋਟੀਆਂ ਹੋ ਗਈਆਂ ਹਨਾ, ਜਾਂ ਕਾਨੇ ਹੋ ਗਏ, ਇਹਨਾਂ ਦਾ ਫਾਇਦਾ ਕੀ ਹੈ ਬਾਈ ਆਪਣਾ?
ਹੂੰ, ਹਾਂ ਹਾਂਜੀ, ਠੀਕ ਹੈ, ਠੀਕ ਹੈ। ਇਹ ਬਾਂਸ ਦੀ ਜਿਹੜੀ ਕੋਈ ਛੱਤ ਪਾਉਂਦਾ ਜੀ, ਇੱਕ ਤਾਂ ਠੰਡਾ ਰਹਿੰਦਾ ਹੈ ਜੀ, ਜੇ ਕੋਈ ਪੈੜ ਕਰਦਾ ਜੀ, ਨਾ ਤਾਂ ਜੀ ਕਰੰਟ ਆਉਣ ਦਾ ਡਰ ਹੈ ਜੀ, ਲੋਹੇ ਦੇ ਸਮਾਨ 'ਚ ਕਰੰਟ ਆਉਣ ਦਾ ਡਰ ਹੈ, ਨਾ ਕਰੰਟਾਂ ਨਾਲੇ ਸਸਤਾ ਪੈਂਦਾ।
ਇੱਕ ਤਾਂ ਠੰਡਾ ਰਹਿੰਦਾ, ਹਾਂਜੀ ਹਾਂਜੀ, ਠੀਕ ਹੈ, ਹਾਂਜੀ ਹਾਂਜੀ, ਨਾਲੇ ਸਸਤਾ ਪੈਂਦਾ ਜੀ।
ਹਾਂਜੀ।
ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਹੋਰ ਫੈਕਟਰੀ ਨਾਲੋਂ ਜਾਂ ਪੰਜਾਬ ਦੇ ਵਿੱਚੋਂ ਹੋਰ ਕਿਤੇ ਵੀ ਫੈਕਟਰੀ ਨਾਲੋਂ ਆਪਣਾ ਕਿੰਨਾ ਕੁ ਫਰਕ ਆ ਰੇਟ ਦਾ ਵੀ?
ਹੂੰ ਹੂੰ। ਸਾਡਾ ਰੇਟ ਦਾ ਬਹੁਤ ਫਰਕ ਹੈ ਜੀ, ਜੈਨੂੰ ਰੇਟ ਰੱਖੇ ਹੋਏ ਜਾਇਜ਼ ਜੀ, ਪੂਰਾ ਹੀ ਫਰਕ ਹੈ ਜੀ, ਪੂਰਾ ਹੀ ਫਰਕ ਲਾਇਆ ਜੀ।
ਬਾਈ ਹੈਗਾ ਸੌ ਦੋ ਸੌ ਰੁਪਏ ਦਾ ਫਰਕ ਬਾਈ, ਠੀਕ ਹੈ। ਤੇ ਬਾਈ ਆਪਣੀਆਂ ਆਹ ਜਿਹੜੀਆਂ ਸੋਟੀਆਂ ਗਾ, ਇਹ ਬਾਂਸ ਦੀਆਂ ਆਪਣਾ, ਤੇ ਬਾਈ ਵੈਰਾਈਟੀਆਂ ਕਿੰਨੀਆਂ ਹੁੰਦੀਆਂ ਇਹਦੇ ਵਿੱਚ?
ਹਾਂਜੀ, ਇਹ ਬਾਂਸ ਹੀ ਹੈ ਜੀ, ਬਾਂਸ। ਇਹ ਵੈਰਾਈਟੀਆਂ ਤਾਂ ਬਾਂਸ 'ਚ ਬਹੁਤ ਹੁੰਦੀਆਂ ਜੀ।
ਬਹੁਤ ਹੁੰਦੀਆਂ ਜੀ।
ਕੋਈ ਕਿੰਨੂਆਂ ਦੇ ਬਾਗ ਵਾਸਤੇ, ਉਹਦੇ ਵਾਸਤੇ ਵੀ ਸਪੋਰਟਾਂ ਮਿਲਦੀਆਂ ਜੀ, ਅਮਰੂਦਾਂ ਦੇ ਵਾਸਤੇ, ਤੋਰੀਆਂ ਵਾਸਤੇ, ਕਰੇਲਿਆਂ ਵਾਸਤੇ।
ਵਿੱਚ ਆਪਾਂ ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਬਾਈ ਜਿਹੜੀ ਬਾਂਸ ਆ, ਸਾਫ਼ ਬਾਂਸ ਹੁੰਦੀ ਹੈਗੀ,
ਇਹ ਜਿਹੜਾ ਗੰਡਲ ਬਾਂਸ ਹੁੰਦਾ ਜੀ, ਇਹ ਪੈੜ ਵਾਸਤੇ ਚੱਲਦਾ ਜੀ।
ਇਹ ਪੈੜ ਵਾਸਤੇ ਚੱਲ ਮਜ਼ਬੂਤ ਹੁੰਦਾ ਜਾਣੀ ਕਿ।
ਜਿਹੜਾ ਹਾਂ, ਜਿਹੜਾ ਸਾਫ ਬਾਂਸ ਹੁੰਦਾ ਉਹ ਛੱਤ ਵਾਸਤੇ।
ਤੇ ਆਹ ਬਾਈ ਜਿਹੜੇ ਛੋਟੇ ਛੋਟੇ ਟੁਕੜੇ, ਇਹ ਕਾਹਦੇ ਵਾਲਾ ਕੰਮ ਹੁੰਦਾ?
ਇਹ ਪੌੜੀ ਦਾ ਡੰਡਾ ਹੈ ਜੀ, ਇਹ ਇਹ ਪੌੜੀ ਦਾ ਡੰਡਾ ਜੀ।
ਅੱਛਾ, ਪੌੜੀਆਂ ਦਾ ਡੰਡਾ ਬਣਾਉਣਾ ਜਿਹੜੀ ਆਪਾਂ, ਠੀਕ ਹੈ ਜੀ।
ਹਾਂ,
ਤੇ ਆਹ ਹੋਰ ਦਿਖਾ ਦਿਓ ਵੀਰ ਆਪਾਂ ਨੂੰ, ਇੱਧਰਲੇ ਇੰਨੀ ਵੈਰਾਈਟੀ ਪਈ ਆ ਨਾ, ਤੁਸੀਂ ਜਿੰਨੇ ਮਰਜ਼ੀ ਆਪਣੇ ਲੰਮੇ ਬਾਂਸ ਪੈਂਤੀ ਫੁੱਟ ਤੱਕ ਬਾਈ ਕਹਿੰਦਾ ਲੈ ਸਕਦੇ ਆਂਗੇ ਬਾਂਸ।
ਆਹ ਪੱਚੀ ਤੋਂ ਅਠਾਈ ਫੁੱਟ ਤੱਕ ਬਾਂਸ ਪਏ ਆ ਲੰਮੇ ਜੀ, ਕਿੰਨੇ ਤੀਹ ਤੀਹ ਪੈਂਤੀ ਪੈਂਤੀ ਫੁੱਟ ਤੱਕ ਬਾਂਸ। ਹਾਂ ਹਾਂ ਜੀ।
ਜਿਹੜੇ ਬਾਈ ਨੇ ਖਰੀਦਣਾ ਹੋਵੇ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ ਬਾਈ।
ਆਹ ਡੰਡੂ ਹੁੰਦੇ ਆ ਜੀ ਪੈੜ ਵਾਲੇ।
ਆਹ ਡੰਡੂ ਹੁੰਦੇ ਜੀ, ਇਹ ਅੱਛਾ ਆਪਾਂ ਪੈੜ ਦੇ ਉਹਦੇ ਵਿੱਚ ਕੰਮ ਆਉਂਦੇ ਆ ਜੀ, ਇਹ ਡੰਡੂ ਹੋ ਗਏ।
ਹਾਂ, ਪੈੜ ਦੇ ਸਾਥ। ਹਾਂਜੀ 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 ਹਾਂਜੀ
ਤੇ ਇੱਧਰ ਆਪਣੇ ਸਾਰੀ ਵੈਰਾਈਟੀ ਦਿਖਾ ਦਿਓ ਵੀਰ ਆਪਾਂ ਨੂੰ, ਕਿਹੜੀ ਕਿਹੜੀ ਬਾਂਸ ਹੈ, ਕਿਹੜੀ ਕਿਹੜੀ ਵੈਰਾਈਟੀ ਹੈ, ਤੇ ਬਾਂਸ ਆਪਣੀ ਕਿੱਥੋਂ ਆਉਂਦੀ ਹੈ ਜੀ ਆਪਣੇ?
ਹਾਂਜੀ। ਬਾਂਸ ਆ ਦੇਖੋ ਜੀ, ਗੱਡੀ ਉਤਰੀ ਜਾਂਦੀ ਹੈ ਜੀ।
ਆਹ ਦਿਖਾ ਦੀ ਵੀਰ, ਆਹ ਆਪਣਾ ਟਰੱਕ ਲੈਂਦਾ ਦਿਖਾ ਦੀ।
ਆਹ ਗੱਡੀ ਉਤਰੀ ਜਾਂਦੀ ਹੈ ਜੀ, ਇਹ ਅਸਾਮ ਚੋਂ ਆਈ ਹੈ ਜੀ ਗੱਡੀ ਇਹ।
ਇਹ ਅਸਾਮ ਚੋਂ ਆਈ ਹੈ ਜੀ।
ਇਹ ਵੱਡੇ ਕੰਟੇਨਰ ਆਉਂਦੇ ਆ ਜੀ ਉਧਰੋਂ। ਹਾਂ ਪੈਂ ਹਾਂ ਪੈਂਤੀ ਪੈਂਤੀ ਫੁੱਟੇ ਹੁੰਦੇ ਆ ਕੰਟੇਨਰ ਜੀ ਇਹ।
ਅੱਛਾ, ਕੰਟੇਨਰ ਭਰ ਭਰ ਕੇ ਆਉਂਦੇ ਆ ਜੀ। ਤੇ ਠੀਕ ਹੈ। ਤੇ ਬਾਈ ਆਪਾਂ ਇੱਕ ਗੱਲ ਹੋਰ ਪੁੱਛਦੇ ਆ ਤੁਹਾਨੂੰ ਵੀ ਰੇਟ ਦਾ ਇਹਨਾਂ ਦਾ ਕੀ, ਇੱਕ ਡੰਡੇ ਦਾ ਕਿੰਨਾ ਕੁ ਰੇਟ ਆਪਣਾ?
ਹਾਂਜੀ। ਬਾਂਸ ਸਾਡੇ ਕੋਲੇ ਦਸ ਰੁਪਈਆਂ ਤੋਂ ਸਟਾਰਟ ਹੋ ਕੇ ਪੰਜਾਹ ਸੱਠ ਰੁਪਈਆਂ ਤੱਕ ਬਾਂਸ ਪਿਆ ਜੀ, ਜਿਹੜਾ ਪੌੜੀ ਵਾਲਾ।
ਅੱਛਾ, ਦਸ ਰੁਪਈਏ ਤੋਂ ਸਟਾਰਟ ਹੋ ਜਾਂਦਾ ਜੀ। ਪੰਜਾਹ ਸੱਠ ਰੁਪਈਏ ਦਾ, ਦਸ ਰੁਪਈਏ ਤੋਂ ਲੈ ਕੇ ਜਿਹੜਾ ਪੰਜਾਹ ਸੱਠ ਰੁਪਈਏ ਤੱਕ ਬਾਂਸ ਦਿੰਦੇ ਆ ਤੁਸੀਂ।
ਹਾਂ, ਜਿਹੜੀ ਸੱਠ। ਹਾਂਜੀ।
ਜੇ ਬਾਈ ਆਪਣਾ ਕੋਈ ਆਪਣਾ ਦਰਸ਼ਕ ਵੀਡੀਓ ਦੇਖ ਕੇ ਆਉਂਦਾ ਤਾਂ ਆਪਾਂ ਨੂੰ ਫੋਲੋ ਕਰਦਾ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰਦਾ, ਤੇ ਉਹਨੂੰ ਆਪਾਂ ਪੰਜਾਹ ਦੇ ਕਿੰਨੇ ਕੁ ਰੁਪਈਆਂ ਦਾ ਲਾ ਦਾਂਗੇ ਜਾਇਜ਼?
ਆਪਾਂ ਉਹਨਾਂ ਨੂੰ ਉਹਨਾਂ ਨੂੰ ਲੈਸ ਕਰਕੇ ਲਾਵਾਂਗੇ ਪੂਰਾ ਪੂਰਾ ਰੇਟ ਤੁਹਾਡਾ ਫੋਲੋ ਕਰਕੇ, ਤੁਹਾਡੀ ਵੀਡੀਓ ਕਰਕੇ ਫੋਲੋ।
ਬਸ ਠੀਕ ਹੈ ਜੀ। ਤੇ ਆਹ ਜਿਹੜੀ ਹਰੀ ਬਾਂਸ ਹੈ ਜੀ, ਠੀਕ ਹੈ ਜੀ, ਆਹ ਜਿਹੜਾ ਬਾਂਸ ਆ ਹਰਾ ਜੀ, ਇਹ ਗਿੱਲਾ ਕਿ ਸੁੱਕਾ ਜੀ?
ਇਹ ਪੈੜ ਵਾ ਇਹ ਇਹ ਗਿੱਲਾ ਹੈ ਜੀ, ਇਹ ਤਾਜ਼ਾ ਹੈ ਜੀ, ਇਹਨੇ ਸੁੱਕ ਜਾਣਾ ਚਾਰ ਦਿਨਾਂ 'ਚ, ਰੰਗ ਬਦਲ ਜਾਣਾ ਇਹਦਾ ਜੀ, ਚਿੱਟਾ ਰੰਗ ਹੋ ਜਾਣਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹੋਰ ਵੈਰਾਈਟੀ ਦਿਖਾ ਦਿਓ ਜੀ ਆਪਾਂ।
ਇਹ ਵੀ ਪੈੜ ਵਾਲੇ ਬਾਂਸ ਹੈ ਜੀ।
ਇਹ ਵੀ ਪੈੜ ਵਾਲੇ ਬਾਂਸ ਆ ਜੀ।
ਹਾਂਜੀ। ਇਹ ਆ ਆ ਵੀ ਪੈੜ ਵਾਲੇ ਬਾਂਸ ਹੈ ਜੀ।
ਤੇ ਆਪਣੇ ਬਈ ਇੱਕ ਹੋਰ ਇੱਕ ਆਪਾਂ ਹੋਰ ਗੱਲ ਸੁਣੀ ਹੈ ਜੀ, ਕਹਿੰਦੇ ਵੀ ਬਾਂਸ ਤੁਸੀਂ ਸਿੱਧੀ ਵੀ ਕਰਦੇ ਆ ਇੱਥੇ ਭੱਠੀ ਦੇ ਵਿੱਚ ਹੀ।
ਅੱਛਾ। ਹਾਂਜੀ। ਸਿੱਧੀਆਂ ਭੱਠੀਆਂ ਲੱਗੀਆਂ ਹੋਈਆਂ, ਇੱਕ ਤਾਂ ਉਹ ਲੱਗੀ ਹੋਈ ਹੈ ਜੀ ਅੱਗੇ।
ਅੱਛਾ ਜੀ, ਭੱਠੀ ਦੇ, ਠੀਕ ਹੈ ਜੀ।
ਹਾਂ ਜੀ।
ਇੱਕ ਤਾਂ ਉਹ ਭੱਠੀ ਦਿਖਾ ਦੀ ਮਿੱਤਰਾ,
ਇੱਕ ਤਾਂ ਉਹ ਲੱਗੀ ਹੋਈ ਹੈ, ਇੱਕ ਉਹ ਲੱਗੀ ਹੋਈ ਹੈ ਜੀ ਉਧਰ।
ਭੱਠੀ ਦਿਖਾ ਦੇ।
ਹੁਣ ਛੁੱਟੀ ਹੈ ਲੇਬਰ ਦੀ ਜੀ, ਭੱਠੀ ਵਾਲੇ ਦੀ ਦੋ ਵਜੇ।
ਤੇ ਠੀਕ ਹੈ ਜੀ।
ਹਾਂਜੀ।
ਤੇ ਬਈ ਆਹ ਜਿਹੜੀ ਬਾਂਸ ਹੈਗੀ ਲਾਲ ਜੀ, ਇਹ ਰੰਗ ਕਰਿਆ ਹੁੰਦਾ ਜਾਂ ਐਂ ਆਉਂਦੀ ਹੈ ਪਿੱਛੇ ਤੋਂ?
ਆਹ ਤੇ ਇਹ ਰੰਗ ਕਰਦੇ ਜੀ ਅਸੀਂ।
ਅੱਛਾ, ਰੰਗ ਕਰਦੇ ਆ, ਇਹ ਡੈਕੋਰੇਟ ਕਰ ਦਿੰਦੇ ਇਹਨੂੰ।
ਹਾਂ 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 ਹਾਂ।
ਠੀਕ ਹੈ ਜੀ। ਤੇ ਆਹ ਦਿਖਾ ਦੀ ਮਿੱਤਰਾ ਆਪਣੇ ਬਾਂਸ, ਆਹ ਆਹ ਬਾਈ ਮੱਛਰਦਾਨੀਆਂ ਵਾਸਤੇ ਆ, ਪੂਰੀਆਂ ਸਾਫ ਆ ਤੇ ਹਲਕੀਆਂ ਵੀ ਬਹੁਤ ਆ ਬਾਈ।
ਆਹ ਮੱਛਰਦਾਨੀਆਂ ਨੇ ਸੋਟੀਆਂ ਆ ਗਈਆਂ ਜੀ। ਹਾਂ।
ਤੇ ਬਾਈ ਇਹਦੇ ਵਿੱਚ ਕਿੰਨੀਆਂ ਹੁੰਦੀਆਂ ਆਹ ਸੋਟੀਆਂ?
ਇਹਦਾ ਸੱਠ ਪੀਸ ਬੰਨੇ ਹੁੰਦੇ ਜੀ ਸਾਡੇ, ਸਾਡਾ ਰੇਟ ਇੱਕ ਪੀਸ ਦਾ ਹੁੰਦਾ ਜੀ।
ਅੱਛਾ, ਸੱਠ ਪੀਸ ਹੁੰਦੇ ਆ। ਤੇ ਅੱਛਾ, ਰੇਟ ਇੱਕ ਪੀਸ ਦਾ। ਜੇ ਆਪਾਂ ਸਾਰੀ ਇਹ ਟੋਟਲੀ ਉੱਕਾ ਪੁੱਕਾ ਜੇ ਅਗਲੇ ਨੇ ਲੈ ਕੇ ਜਾਣਾ ਹੋਵੇ ਤਾਂ ਕਿੰਨੇ ਦੇ ਲਾਉਣੇ ਆ ਜੀ?
ਇਹ ਤੇਰਾਂ ਰੁਪਏ ਦਾ ਪੀਸ ਹੁੰਦਾ ਜੀ।
ਅੱਛਾ, ਤੇਰਾਂ ਰੁਪਈਏ ਦਾ ਪੀਸ ਹੈ ਜੀ।
ਹਾਂ, ਤੁਹਾਨੂੰ ਇਦੋਂ ਸਸਤਾ ਦਸ ਰੁਪਏ ਵਾਲਾ ਬਾਂਸ ਵੀ ਹੁੰਦਾ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂ,
ਵੀ ਜਾਣੀ ਕਿ ਜੀ ਆਪਣਾ ਰੇਟ ਚੋਂ ਜੀ ਸਾਰੀਆਂ ਫੈਕਟਰੀਆਂ ਨਾਲੋਂ ਪੂਰਾ ਘੱਟ ਹੈ ਜੀ, ਥੋਕ ਦੇ ਰੇਟ ਤੇ ਦਿੰਦੇ ਜਾਣੀ ਕਿ।
ਪੂਰਾ ਘੱਟ ਮਾ ਪੂਰਾ ਥੋਕ ਦਾ ਰੇਟ ਲਾਵਾਂਗੇ ਜੀ।
ਠੀਕ ਹੈ ਜੀ।
ਆਹ ਢਾਂਗੇ ਵਾਲੀ ਸੋਟੀ ਹੁੰਦੀ ਹੈ ਬਾਈ ਜੀ।
ਅੱਛਾ, ਢਾਂਗੇ ਵਾਲੀਆਂ ਸੋਟੀਆਂ ਵੀ ਦਿਖਾ ਦਿਓ ਬਾਈ, ਜਿਹੜੇ ਆਪਣੇ ਵੀਰ ਬੱਕਰੀਆਂ ਵਾਲੇ ਹੈਗੇ ਉਹਨਾਂ ਵਾਸਤੇ ਵੀ, ਕਬੂਤਰਾਂ ਵਾਲੇ ਵਾਸਤੇ ਹਨਾ, ਛਤਰੀ ਬਣਾਉਣੀ ਆ, ਕੋਈ ਸੋਟੀ ਪਾਉਣੀ ਆ ਜਾਂ ਬੱਕਰੀਆਂ ਵਾਸਤੇ, ਬਾਗਾਂ ਕੋਲ ਬਹੁਤ ਸਾਫ਼-ਸਾਫ਼ ਸੋਟੀਆਂ ਬਾਈ, ਢਾਂਗਾਂ ਪੂਰੀਆਂ ਲੰਮੀਆਂ ਤੇ ਹਲਕੀਆਂ ਤੇ ਜਮਾਂ ਸਿੱਧੀਆਂ ਬਾਈ।
ਆਹ ਕਬੂ ਹਾਂ, ਕਬੂਤਰਾਂ ਵਾਲੇ ਬੱਕਰੇ। ਹਾਂ ਹਾਂ, ਆਹ ਦੇਖੋ ਜੀ, ਆਹ ਕਬੂਤਰ। ਹਾਂ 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 ਹਾਂ
ਤੇ ਆਪਣਾ ਬਾਈ ਹੋਰ ਆਪਣੇ ਕਸਗਿਆਂ ਦੇ ਬਾਹੇ ਜਿਵੇਂ ਮਿਲ ਜਾਂਦੇ ਆ ਜੀ।
ਹਾਂ ਜੋ ਵੀ ਦਿਖਾ, ਉਹ ਵੀ ਮਿਲ ਜਾਂਦੇ ਆ ਜੀ।
ਤੇ ਆਹ ਇੱਧਰ ਇੱਕ ਆ ਵੀ ਦਿਖਾ ਦਈਏ ਵੀਰ ਆਪਣੇ ਕੋਲੇ ਜਿਹੜੀਆਂ ਆ ਚਾਲੀਆਂ ਬਣਦੀਆਂ ਜੀ ਬਾਂਗਾਂ ਕੋਲੇ।
ਅੱਛਾ, ਉਹ ਚਾਲੀਆਂ ਪਈਆਂ ਜੀ, ਉਹ ਦੇਖੋ। ਹਾਂ, ਬਾਕੀ ਚਾਲੀ ਪੌੜੀ ਜੀ।
ਤੇ ਬਾਈ ਤੁਸੀਂ ਜਿਹੜਾ ਮਰਜ਼ੀ ਸਮਾਨ ਲਿਜਾ ਸਕਦੇ ਆ ਬਾਂਗਾਂ ਤੋਂ, ਜਿਹੜਾ ਵੀ ਮਰਜ਼ੀ ਲੱਕੜ ਦਾ।
ਆਹ ਚਾਲੀਆਂ ਜੀ,
ਚਾਲੀਆਂ ਹੋਈਆਂ ਆਪਾਂ ਵੇਖੋ ਲੋਹੇ ਦੀਆਂ ਚਾਲੀਆਂ ਬਣਾਉਣੇ ਆ, ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਦੀਆਂ ਬਣਦੀਆਂ।
ਆਹ ਚਾਲੀ ਸਾਡੇ ਕੋਲ।
ਬਾਈ ਹੋਰੀ ਕਹਿੰਦੇ ਵੀ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਤੱਕ, ਸਾਢੇ ਤਿੰਨ ਸੌ ਤੱਕ ਅਸੀਂ ਚਾਲੀ ਬਣਾ ਦਿੰਦੇ ਆ।
ਹਾਂ, ਤਿੰਨ ਸਾਢੇ ਤਿੰਨ ਚਾਰ ਸੌ ਤੱਕ ਚਾਲੀ ਦੇ।
ਤੇ ਨਹੀਂ ਪੰਦਰਾਂ ਸੌ ਦੀ ਚਾਲੀ ਪੈਂਦੀ ਆ ਬਾਈ ਆਪਾਂ ਨੂੰ।
ਹੂੰ ਹੂੰ
ਤੇ ਮਜ਼ਬੂਤ ਵੀ ਬਾਈ ਹੈਵੀ ਹੈ ਨਾ, ਇੰਨੀ ਆ ਭਾਵੇਂ ਚੱਕ ਚੱਕ ਤੁਸੀਂ ਥੱਲੇ ਮਾਰੀ ਜਾਓ।
ਹੂੰ ਜੇ ਮਰ ਜੇ ਮਰਜ਼ੀ ਮਾਰੀ ਚਲੋ ਥੱਲੇ ਚੱਕਿਆ ਦੇ ਮਾਰ ਹਾਲ ਚੜ ਕਰ ਦੜ ਕੇ ਚੜ ਜਾ।
ਇੱਧਰ ਦਿਖਾ ਦੇ ਵੀਰ, ਮੈਂ ਕਹਿੰਦਾ ਵੀ ਤੁਸੀਂ ਚੱਕ ਚੱਕ ਥੱਲੇ ਮਾਰੀ ਜਾਓ ਵੀ ਟੁੱਟਦੀ ਨਹੀਂ, ਭਾਵੇਂ ਭਾਵੇਂ ਦਸ ਵਾਰੀ ਮਾਰੋ, ਇੰਨੀ ਮਜ਼ਬੂਤ ਬਣਦੀ ਆ ਬਾਈ।
ਹਾਂ।
ਤਿੰਨ ਸੌ ਚ ਆਉਂਦਾ ਵੀ ਕੀ ਆ ਬਾਈ ਅੱਜ ਕੱਲ?
ਹੂੰ ਹੂੰ ਇੱਕ ਨੰਬਰ
ਜਿਹੜਾ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਫੋਲੋ ਕਰਕੇ ਆਊ, ਬਾਈ ਜੀ ਦਾ ਕਹਿਣਾ ਹੈਗਾ ਉਹ ਹੋਰ ਵੀ ਰਿਆਇਤ ਕਰਨਗੇ ਬਾਈ।
ਕਰਾਂਗੇ ਕਰਾਂਗੇ ਰਾਇਤ ਜੀ।
ਤੇ ਆਹ ਬਾਈ ਨੂੰ ਬਾਈ ਆਪਣਾ ਚਾਲੀ ਬਣਦੀ ਦਿਖਾ ਦੇ। ਇਹ ਬਾਈ ਪੰਜ ਡੰਡਿਆਂ ਦੀ ਬਣਾਉਣੇ ਆ ਚਾਲੀ?
ਪੰਜ ਡੰਡੇ ਚਾਰ ਫੁੱਟਾਂ ਜੀ।
ਆਮ ਤੁਹਾਨੂੰ ਬਾਈ ਚਾਰ ਡੰਡਿਆਂ ਦੀ ਚਾਲੀ ਮਿਲੂਗੀ ਤੇ ਬਾਈ ਫਿਰ ਪੰਜ ਡੰਡਿਆਂ ਦੀ ਬਣਾਉਂਦੇ ਹੈਗੇ।
ਹਾਂ, ਆਹ ਪੰਜ
ਬਾਈ ਇਹਦਾ ਸਾਈਜ਼ ਲੰਮਾ ਦਸ ਫੁੱਟ ਚਾਲੀ ਦਾ ਹੁੰਦਾ ਤੇ ਡੇਢ ਫੁੱਟ ਚੌੜੀ ਹੈ।
ਸਾਈਜ਼ ਦਸ ਫੁੱਟ ਲੰਮਾ ਹੈ ਜੀ, ਡੇਢ ਇੰਚ ਡੇਢ ਫੁੱਟ ਚੌੜੀ। ਹੂੰ
ਤੇ ਬਾਈ ਬਹੁਤ ਵਧੀਆ ਕੰਮ ਆ ਬਾਈ, ਲਾਂਭਾ ਬਾਂਗਾਂ ਦਾ ਕੋਈ ਨਹੀਂ ਆਉਂਦਾ, ਪੂਰੀ ਫੁੱਲ ਗਾਰੰਟੀ ਹੈ ਜਿਹੜੀ ਵੀ ਤੁਸੀਂ ਚੀਜ਼ ਲੈ ਜਾਓਗੇ।
ਹਾਂ,
ਤੇ ਆ ਬਾਈ ਪੌੜੀਆਂ ਵੀ ਦਿਖਾ ਦੇ ਬਾਈ। ਫਿਰ ਪੌੜੀ ਦਾ ਕੀ ਰੇਟ ਹੈ ਜੀ ਆਪਣੀ, ਕਿੰਨੇ ਡੰਡਿਆਂ ਵਾਲੀ ਹੁੰਦੀ ਹੈ ਪੌੜੀ?
ਆਹ ਪੌੜੀ ਅੱਠ ਡੰਡੇ ਵਾਲੀ ਤਿੰਨ ਸੌ ਦੀ ਜੀ।
ਅੱਛਾ ਜੀ, ਆਹ ਪੌੜੀ ਦਿਖਾ ਦੇ ਮਿੱਤਰਾ ਵੀ।
ਹਾਂ, ਐਦੂ ਲੰਬੀਆਂ
ਪੌੜੀ ਬਾਈ ਆਪਾਂ ਦਸ ਡੰਡਿਆਂ ਵਾਲੀ, ਬਾਰਾਂ ਡੰਡਿਆਂ ਵਾਲੀ, ਪੰਦਰਾਂ ਡੰਡਿਆਂ ਜਿਹੜੇ ਅਵੇਲੇਬਲ ਆ ਸਾਰੀਆਂ ਜੀ।
ਸਾਰੀਆਂ ਮਿਲ ਜਾਣਗੀਆਂ ਜੀ।
ਠੀਕ ਹੈ ਜੀ। ਤੇ ਪੌੜੀ ਦਾ ਬਾਈ ਆਪਣੀ ਦਾ ਦਸ ਫੁੱਟ ਦੀ ਦਾ ਰੇਟ ਕੀ ਹੈ?
ਕੋਈ ਦਸ ਫੁੱਟੀ ਤਿੰਨ ਸੌ ਦੀ ਹੈ, ਬਾਰਾਂ ਫੁੱਟੀ ਚਾਰ ਸੌ ਦੀ ਹੈ,
ਤੇ ਆਮ ਜੇ ਆਪਾਂ ਪੁੱਛ ਕੇ ਬਾਈ ਹੋਰ ਪਾਸਿਓਂ ਜੇ ਆਪਾਂ ਕਿਸੇ ਪਾਸੋਂ ਲੈ ਕੇ ਜਾਣੀ ਉਹ ਪੌੜੀ ਕਿੰਨੇ ਦੀ ਦੇਣਗੇ?
ਦੋ ਦਸ ਫੁੱਟੀ ਪੰਜ ਸੌ ਹੀ ਦੇਣਗੇ ਜੀ।
ਅੱਛਾ, ਜਾਣੀ ਕਿ ਆਪਣੀ ਦੋ ਦੋ ਸੌ ਸਸਤੀ ਹੈ ਇੱਥੇ, ਦੋ ਸੌ ਰੁਪਏ।
ਦੋ ਸੌ ਰੁਪਏ ਪੌੜੀ ਸਸਤੀ ਦਵਾਂਗੇ।
ਲੈ ਵੀ ਮਿੱਤਰੋ, ਜਿਹੜੇ ਬੰਦੇ ਨੇ ਪੌੜੀ ਲੈ ਕੇ ਜਾਣੀ ਹੋਵੇ, ਠੀਕ ਹੈ ਜੀ, ਜਿਹੜੀ ਪੌੜੀ ਤੁਹਾਨੂੰ ਪੰਜ ਸੌ ਦੀ ਮਿਲਦੀ ਹੈ ਉਹ ਬਾਈ ਤਿੰਨ ਸੌ ਦੀ ਦੇਣਗੇ।
ਹੂੰ
ਜਿਹੜੀ ਤੁਹਾਨੂੰ ਸੱਤ ਸੌ ਦੀ ਮਿਲਦੀ ਹੈ ਨਾ ਬਾਈ, ਉਹ ਬਾਈ ਪੰਜ ਸੌ ਦੀ ਦੇਣਗੇ, ਵੀ ਜਾਣੀ ਕਿ ਤੁਹਾਡਾ ਦੋ ਸੌ ਦਾ ਫਾਇਦਾ ਕਰਨਗੇ। ਜਿਹੜੀ ਬਾਈ ਤੁਹਾਨੂੰ ਨੌ ਸੌ ਦੀ ਮਿਲਦੀ ਹੈ ਤਾਂ ਉਹ ਤੁਹਾਨੂੰ ਬਾਈ ਸੱਤ ਸੌ ਦੀ ਦੇਣਗੇ।
ਸੱਤ ਸੌ ਹੀ ਦੇਣਗੇ।
ਤੇ ਬਾਂਗਾਂ ਦਾ ਬਾਈ ਪੌੜੀ ਮਗਰ ਵੀ ਦੋ ਸੌ ਰੁਪਏ ਦਾ ਫਰਕ ਹੈ। ਤੇ ਬਾਈ ਹੋਰ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ?
ਆ ਜੇ ਤੁਹਾਨੂੰ ਦਿਖਾਉਣੇ ਕਸੀਆਂ।
ਹਾਂਜੀ, ਵੈਰਾਈਟੀਆਂ ਆਪਾਂ ਨੂੰ ਬਾਈ ਕੋਈ ਦਰਸ਼ਕ ਰਹਿ ਨਾ ਜਾਣ ਵੀ ਆਪਣੇ ਵੀ ਆਹ ਸਾਨੂੰ ਆਈਟਮ ਦਿਖਾਈ ਨੀ ਗੀ ਬਾਈ।
ਆਹ ਕਸੀਆਂ ਦੇ ਬਹੇ ਆ ਗਏ ਜੀ। ਆਹ ਕੋਈ ਸੋਟੀ ਹੱਥ, ਕੋਈ ਸੋਟੀ, ਕੋਈ ਸੋ
ਲੈ ਵੀ ਆਪਣੇ ਦੀਪੇ ਵੀਰੇ ਆਹ ਦਿਖਾ ਦੀ ਕਸੀਆਂ ਦੇ ਬਾਹੇ। ਇਹ ਆਪਣੇ ਕਸੀਆਂ ਦੇ ਬਾਈ ਪੂਰੇ ਵਧੀਆ ਹੈਗਾ, ਕੋਈ ਲਾਂਭੇ ਵਾਲਾ ਸੌਦਾ ਨਹੀਂ ਬਾਈ।
ਆਓ ਸੋ ਪਤਲੀ ਆਓ ਸੋਟੀ ਆ ਗਈ ਹੱਥ 'ਚ ਫੜਨ ਵਾਸਤੇ।
ਆਹ ਸੋਟੀ ਹੈਗੀ ਬਾਈ, ਆਪਾਂ ਆਮ ਘਰਾਂ ਦੇ ਵਿੱਚ ਰੱਖਣੀ ਹੁੰਦੀ ਆ ਜਾਂ ਹਨਾ ਪਸ਼ੂ ਢਾਂਡੇ ਲਈ, ਜਾਂ ਇਹ ਬਾਹੇ ਆ ਗਏ ਬਾਈ।
ਹੂੰ ਹੂੰ
ਤੇ ਲੈ ਵੀ ਮਿੱਤਰੋ, ਜਿਹੜੇ ਬੰਦੇ ਨੇ ਵੀ ਸਮਾਨ ਲੈ ਕੇ ਜਾਣਾ ਹੋਵੇ ਤੇ ਆਪਣਾ ਬਾਈ ਇੱਥੇ ਸੰਪਰਕ ਕਰਿਓ।
ਹਾਂਜੀ, ਬਸ ਤੋਰਾਂਗੇ ਜੀ ਹੁਣ ਦੋ ਵਜੇ ਤੋਰਾਂਗੇ, ਚਾਰ ਵਜੇ, ਸਾਢੇ ਤਿੰਨ ਚਾਰ ਸਾਡੀ ਹੁੰਦੀ ਪਾ
ਤੇ ਆਹ ਆਪਣਾ ਕਾਨੇ ਵੀ ਦੇਖਦੇ ਆ ਵੀਰ, ਬਾਈ ਕਹਿੰਦਾ ਕਾਨੇ ਵੀ ਆ ਬਾਈ ਆਪਣੇ। ਆਹਾ ਹੋ ਗਏ ਕਾਨੇ ਜੀ, ਇਹ ਕਾਨੇ ਆ ਜੀ, ਇਹ ਛੱਤਾਂ ਤੇ ਪਾਉਣ ਵਾਲੇ ਆ ਵੀਰ।
ਇਹ ਕਾਨਾ ਹੋ ਗਿਆ ਜੀ। ਹਾਂ ਹਾਂ,
ਤੇ ਬਾਈ ਇਹਦਾ ਆਪਣਾ ਸਾਈਜ਼ ਸੂਜ਼ ਕੀ ਹੁੰਦਾ ਕਾਨਿਆਂ ਦਾ?
ਇਹ ਤਾਂ ਅਗਲੇ ਛੱਤ ਦੇ ਹਿਸਾਬ ਨਾਲ ਦਿੰਦੇ ਆ ਜੀ ਅਸੀਂ।
ਸੱਤ ਦੇ ਹਿਸਾਬ ਨਾਲ ਦਿੰਦੇ, ਠੰਡੇ ਹੁੰਦੇ ਆ ਜਾਣੀ ਕਿ।
ਜਿੰਨੀ ਛੱਤ ਵਾਲਾ ਸਾਈਜ਼ ਬਣਾ ਲਿਆ ਹੋਵੇ ਸਾਡੇ ਕੋਲ, ਅਸੀਂ ਉਸ ਹਿਸਾਬ ਨਾਲ ਬਾਂਸ ਦਿੰਦਾ।
ਜੇ ਬਾਈ ਆਪਣਾ ਕੋਈ ਦਰਸ਼ਕ ਲਿਜਾਣਾ ਚਾਹੁੰਦਾ ਹੋਵੇ ਇੱਥੋਂ ਜੀ, ਫੋਨ ਕਰਕੇ ਆ ਜੇ, ਉਹਨੂੰ ਇੱਥੇ ਆਉਣਾ ਪਊਗਾ ਜਾਂ ਵੀ ਤੁਸੀਂ ਉਹਨਾਂ ਨੇ ਫੋਨ ਕਰਤਾ ਵੀ ਬਾਈ ਅਸੀਂ ਲੈ ਕੇ ਜਾਣਾ?
ਹਾਂਜੀ ਠੀਕ ਹੈ। ਸਾਨੂੰ ਸੈ ਸਾਨੂੰ ਸਾਨੂੰ ਸਾਈਜ਼ ਦੱਸਦੇ, ਸਾਨੂੰ ਗਾਡਰ ਦੱਸਦੇ, ਇੰਨੇ ਗਾਡਰ ਪਾਏ ਇੰਨੀ ਜਗ੍ਹਾ 'ਚ, ਅਸੀਂ ਉਸ ਹਿਸਾਬ ਨਾਲ ਬਣਾ ਲਾਂਗੇ।
ਹਾਂਜੀ, ਉਸ ਹਿਸਾਬ ਨਾਲ ਬਾਈ ਘਰੇ ਭੇਜ ਦੋਗੇ ਸਹੀ ਸਲਾਮਤ?
ਉਸ ਅਸੀਂ ਭੇਜ ਅਗਲੇ। ਹਾਂ, ਹੋਮ ਡਿਲੀਵਰੀ ਪੂਰੀ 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 ਫੁੱਲ ਮਾ ਫੁੱਲ ਗਰੰਟੀ ਹੋਊ ਰੇਟ ਦੀ ਫੁੱਲ।
ਤੁਹਾਡੀ ਪੂਰੀ ਜ਼ਿੰਮੇਵਾਰੀ, ਗਾਰੰਟੀ ਹੈ ਬਾਈ। ਬਸ ਰੇਟ ਦਾ ਲਾਂਭਾ ਨਾ ਆਵੇ ਬਾਈ ਆਪਾਂ ਨੂੰ, ਹਨਾ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਈ ਇਹ ਕਾਨਿਆਂ ਦਾ ਬਾਈ ਅਲੱਗ-ਅਲੱਗ ਹੁੰਦਾਗਾ, ਫਰਕ ਹੁੰਦਾ ਕੋਈ ਤਿੰਨ ਸੌ।
ਹਾਂ, ਕਾਨਿਆਂ ਦੇ ਰੇਟ ਅਲੱਗ-ਅਲੱਗ ਹੈ, ਕੋਈ ਦੋ ਸੌ ਦਾ ਕਾਨਾ, ਕੋਈ ਢਾਈ ਸੌ ਦਾ ਕਾਨਾ, ਕੋਈ ਤਿੰਨ ਸੌ ਦਾ ਜੀ।
ਠੀਕ ਹੈ ਜੀ। ਹੋਰ ਬਾਈ ਉਹ ਜਿਹੜੀਆਂ ਪਈਆਂ ਬਾਈ, ਆਹ ਕੀ ਚੀਜ਼ ਆਪਣੇ?
ਇਹ ਪੌੜੀ ਦੇ ਡੱਡੇ ਆ ਜੀ।
ਅੱਛਾ, ਇਹ ਆਪਣੇ ਚੌਰਸ ਡੰਡੇ ਆ, ਉਹ ਗੋਲ ਡੰਡੇ ਆ।
ਹਾਂ ਹਾਂ ਹੂੰ
ਵੀ ਦਿਖਾ ਦੀ ਦੀਪੇ ਵੀਰੇ, ਆਹ ਪੌੜੀ ਦੇ ਚੌਰਸ ਡੰਡੇ ਵੀ। ਆਪਣੇ ਕੋਲੇ ਦੋ ਪ੍ਰਕਾਰ ਦੀਆਂ ਪੌੜੀਆਂ ਬਣਦੀਆਂ ਬਾਈ, ਤੇ ਇੱਕ ਤਾਂ ਬਣਦੀ ਗੋਲ ਡੰਡਿਆਂ ਵਾਲੀ ਤੇ ਇੱਕ ਬਣਦੀ ਆਪਣੇ ਕੋਲੇ ਚੌਰਸ।
ਹਾਂ, ਆਹ ਕਿੰਨੂਆਂ ਦੀ।
ਆਹ ਦਿਖਾ ਦੀ ਵੀਰ। ਅੱਛਾ, ਸਕੰਜਾਂ ਦੇ ਵਿੱਚ ਸਿੱਧੀ ਕਰਦੇ ਆ ਤੁਸੀਂ ਪਾ ਕੇ।
ਹੂੰ ਹੂੰ
ਠੀਕ ਹੈ ਜੀ।
ਰੋਕ ਦੇ ਬਈ, ਐਸ ਲੋਟ ਬਾਂਸ ਪਾਉਂਦੇ ਹੈ
ਹੂੰ ਹੂੰ। ਦੱਸ।
ਹਾਂਜੀ।
ਜਦੋਂ ਭੱਠੀ ਦੇ ਵਿੱਚ ਅੱਗ ਬਲਦੀ ਆ, ਐਸ ਲੋਟ ਬਾਂਸ ਪਾ ਕੇ ਤੇ ਫਿਰ ਇਹਨੂੰ ਗਰਮ ਕਰਦੇ ਆ ਕਿ ਉਨੀ ਕੁ ਨੂੰ?
ਹਾਂਜੀ। ਹਾਂਜੀ, ਫਿਰ ਇਹਨੂੰ ਜੀ ਅੱਗੇ ਪਿੱਛੇ ਕਰਦੇ ਜੀ ਐਂ ਕਰਕੇ।
ਅੱਗੇ ਪਿੱਛੇ ਕਰਕੇ ਉਨੀ ਉਨੀ ਜਿੰਨੀ ਆਪਾਂ ਨੂੰ ਚਾਹੀਦੀ ਆ ਉਹਨੂੰ ਲੋੜ ਮੁਤਾਬਕ ਸੇਕ ਦਿੰਦੇ ਆ।
ਠੀਕ ਹੈ ਜੀ। ਹਾਂਜੀ। ਸੇਕ ਦਿੰਦੇ ਜੀ ਫਿਰ। ਹਾਂਜੀ।
ਫਿਰ ਇਹਦੇ ਚ ਪਾ ਕੇ ਸੈਂਚੇ ਚ, ਅੱਛਾ, ਦਾਬ ਦੇ ਕੇ ਫਿਰ ਉਸ ਹਿਸਾਬ ਨਾਲ ਆਪਾਂ ਸਿੱਧੀ ਕਰਦੇ ਆ।
ਫਿਰ ਇਹ 'ਚ ਪਾ ਕੇ ਜੀ ਐਂ ਐਂ ਦਾਬ ਦਿੰਦੇ ਜੀ। ਹਾਂਜੀ। ਹਾਂ, ਸਿੱਧਾ ਹੋ ਜਾਂਦਾ।
ਐਸ ਲੋਟ ਐਸ ਲੋਟ। ਅੱਛਾ, ਠੀਕ ਹੈ ਜੀ। ਤੇ ਫਿਰ ਤਿਆਰ ਹੋ ਜਾਂਦੀ, ਜਮਾ ਸਿੱਧੀ ਹੋ ਜਾਂਦੀ।
ਹਾਂਜੀ ਹਾਂਜੀ, ਸਿੱਧੇ ਹੋ ਜਾਂਦੇ ਬਾਂਹ।
ਓਕੇ ਵੀਰ, ਠੀਕ ਹੈ। ਲੈ ਵੀ ਮਿੱਤਰੋ, ਜਿਹੜੇ ਬਾਈ ਨੇ ਸਮਾਨ ਲੈ ਕੇ ਜਾਣਾ ਹੋਵੇ ਇੱਥੋਂ, ਚਾਲੀਆਂ ਹੋਗੀਆਂ, ਆਪਣਾ ਚਾਲੀਆਂ ਹੋਗੀਆਂ, ਪੌੜੀਆਂ ਹੋਗੀਆਂ, ਸਪੋਰਟਾਂ ਹੋਗੀਆਂ, ਆਪਣਾ ਬਾਂਸ ਦੀਆਂ ਸੋਟੀਆਂ ਹੋਗੀਆਂ, ਕੋਈ ਕਬੂਤਰ ਵਾਲੇ ਵੀਰ ਨੂੰ ਚਾਹੀਦੀ ਹੈ ਹਨਾ, ਜਾਂ ਫਿਰ ਬੱਕਰੀਆਂ ਵਾਲੇ ਵੀਰ ਨੂੰ ਕੋਈ ਢਾਂਗੀਆਂ ਚਾਹੀਦੀਆਂ ਹਨਾ, ਜਾਂ ਲੱਕੜ ਦੀਆਂ ਚਾਲੀਆਂ ਹੋਗੀਆਂ, ਵੀ ਤੁਸੀਂ ਬਸ ਇਹੀ ਸਮਝੋ ਵੀ ਜਿਹੜੀ ਮਰਜ਼ੀ ਲੱਕੜ ਦਾ ਸਮਾਨ ਲੈ ਆ ਸਕਦਾ ਤੁਸੀਂ, ਕੁਝ ਵੀ ਸਾਰਾ ਕੁਝ ਬਈ ਅਵੇਲੇਬਲ ਆ। ਸੰਪਰਕ ਨੰਬਰ ਵੀ ਪੁੱਛਾਂਗੇ ਬਾਈਆਂ ਤੋਂ। ਤੇ ਬਾਈ ਜਿਹੜੇ ਬੰਦੇ ਨੇ ਆ ਲੈ ਕੇ ਜਾਣਾ, ਕਾਲ ਕਰਕੇ ਆਇਓ ਬਾਈ, ਤੇ ਕਾਲ ਕਰੇ ਬਿਨਾਂ ਨਾ ਆਇਓ। ਜੇ ਕਿਸੇ ਨੇ ਆਰਡਰ ਤੇ ਮੰਗਾਉਣਾ ਬਾਈ ਜਾਂ ਡਿਲੀਵਰੀ ਕਰਵਾਉਣੀ ਆ, ਠੀਕ ਆ, ਤੇ ਉਹ ਸਾਈਜ਼ ਦੱਸ ਦਿਓ ਬਾਈਆਂ ਨੂੰ ਵੀ ਸਾਡਾ ਆਹਾ ਸਾਈਜ਼ ਆ ਘਰ ਦਾ, ਜਾਂ ਅਸੀਂ ਪਸ਼ੂਆਂ ਵਾਸਤੇ ਛਤੜਾ ਪਾਉਣਾਗਾ ਹੈ, ਜਾਂ ਆਪਣਾ ਬੱਕਰੀ ਫਾਰਮ ਪਾਉਣਾਗਾ ਬਾਈ, ਕੁਛ ਵੀ ਬੰਦੇ ਨੇ ਜਾਂ ਸਪੋਰਟਾਂ ਜਾਂ ਕੁਛ ਵੀ ਲੈ ਕੇ ਜਾਣਾ ਬਾਈ।
ਉਹ ਸਾਈਜ਼ ਦੱਸਾਂ ਸਾਰਾ। ਹੂੰ ਹੂੰ।
ਬਾਈ ਇੱਕ ਵਾਰੀ ਫੋਨ ਨੰਬਰ ਦੱਸ ਦਿਓ ਆਪਦਾ।
ਚੁਰਾਨਵੇਂ ਇੱਕ ਸੌ ਉਨਾਸੀ ਸੈਂਤੀ ਤਿੰਨ ਸੌ ਅਠਾਰਾਂ ਜੀ।
ਤੇ ਬਾਈ ਇੱਕ ਲੋਕੇਸ਼ਨ ਦੱਸ ਦਿਓ ਆਪਾਂ ਨੂੰ, ਆਉਣਾ ਕਿੱਥੇ ਪਊਗਾ?
ਇਹ ਤੁਹਾਨੂੰ ਭੁੱਚੋ ਮੰਡੀ ਆਉਣਾ ਪਊਗਾ ਜੀ।
ਹਾਂਜੀ।
ਭੁੱਚੋ ਮੰਡੀ ਤੁਹਾਨੂੰ ਰਾਮਪੁਰਾ ਰੋਡ, ਸਰਵਿਸ ਰੋਡ ਰਾਮਪੁਰਾ, ਨਾਲ ਕਾਪਰਫੀਲਡ ਪੈਲਸ ਜੀ।
ਕਾਪਰ ਫੀਡ ਪੈਲਸ ਦੇ ਨਾਲ, ਪੁਲ ਦੇ ਨਾਲ ਹੀ ਹੈ ਨਾ ਬਾਈ?
ਹਾਂ, ਕੋਪਰ, ਹਾਂ ਜੀ, ਪੁਲ ਦੇ ਨਾਲ ਜਮਾ ਜਮਾ।
ਲੈ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਫੋਲੋ।
ਹੂੰ। ਹਾਂ।
ਧੰਨਵਾਦ।